ਜਿਹੜੀ ਬਲੈਕ ਆ, ਇਹ ਬਲੈਕ ਆਸਟਰਲੋਪ ਹੈਗੀ ਇਹ, ਇਹਦੇ ਵਿੱਚ ਇੱਕ RI ਹੈ, ਦੋ ਨਸਲਾਂ ਦੀ ਇਹ।
ਇਹ ਨਸਲ ਐਂ ਲੱਗਦੀ ਹੈ ਜਿਵੇਂ ਕੋਈ ਬਾਹਰਲੇ ਦੇਸ਼ ਦੀ ਹੁੰਦੀ।
ਬਾਹਰ ਆਸਟ੍ਰੇਲੀਆ ਦੀ ਨਸਲ ਹੈਗੀ। ਚਲੋ, ਚਲੋ, ਚਲੋ।
ਦੇਖ ਸਕਦੇ ਹੋ ਦੋਸਤੋ, ਆਪਾਂ ਕਹਿ ਦਿੰਦੇ ਆ ਕਨੈਡਾ, ਅਮਰੀਕਾ, ਉਰੇ ਕੰਮ ਕਰ ਲਓ ਪੈਸੇ ਲਾ ਕੇ। ਆਹ ਬਾਈ ਨੇ ਇੱਥੇ ਹੀ ਕੰਮ ਕਰਿਆ ਪੰਜਾਬ ਦੀ ਧਰਤੀ ਤੇ। ਸੰਗਰੂਰ ਜ਼ਿਲ੍ਹੇ ਦਾ ਪਿੰਡ ਗੋਬਿੰਦਗੜ੍ਹ ਜੇਜੀਆਂ, ਦਿੜਬੇ ਹਲਕੇ ਦਾ ਪਿੰਡ ਹੈ। ਜਦੋਂ ਸੁਨਾਮ ਊਧਮ ਸਿੰਘ ਵਾਲੇ ਤੋਂ ਲਹਿਰਾ ਜਾਖਲ ਨੂੰ ਜਾਂਦੇ ਆ, ਰੋਡ ਦੇ ਉੱਪਰ ਪੈਂਦਾ ਹੈ। ਤੁਹਾਨੂੰ ਪੂਰਾ ਐਡਰੈਸ ਵੀ ਦੱਸਾਂਗੇ। ਆਹ ਖੋਲਤਾ ਪਿਓਰ ਦੇਸੀ ਮੁਰਗਿਆਂ ਦਾ ਫਾਰਮ ਤੇ ਨਾਲ ਜਿਹੜੇ ਬਲੈਕ ਨੇ, ਇਹ ਨੇ ਆਸਟ੍ਰੇਲੀਆ ਵਾਲੇ। ਇਹ ਵੀ ਤੁਹਾਨੂੰ ਗੱਲਬਾਤ ਕਰਾਵਾਂਗੇ ਵੀ ਆਸਟ੍ਰੇਲੀਆ ਦੀ ਕਿਹੜੀ ਨਸਲ ਹੈ ਇਹ। ਓਰੀਜਨਲ ਦੇਸੀ। ਇੱਥੋਂ ਤੁਹਾਨੂੰ ਮੁਰਗੇ ਵੀ, ਮੀਟ ਮੁਰਗਾ ਵੀ ਮਿਲੂ, ਆਂਡਾ ਵੀ ਮਿਲੂ। ਤੇ ਗੱਲਬਾਤ ਕਰਦੇ ਆ, ਪੂਰੀ ਭਰਿਆ ਪਿਆ ਫਾਰਮ ਪੂਰਾ। ਕਰ ਦਿਓ ਫਿਰ ਇਹਨਾਂ ਦੀ ਵੀਡੀਓ ਸ਼ੇਅਰ ਇੱਕ ਦੱਬ ਕੇ, ਲਾਈਕ ਤੇ ਕਮੈਂਟ ਵੀ ਕਰਿਓ ਬਾਈਆਂ ਲਈ। ਆ ਗਈ ਜੀ ਦੇਸੀ ਆਂਡਿਆਂ ਦੀ ਟਰੇ, ਪਿਓਰ ਦੇਸੀ ਨਸਲ। 450 ਦੀ ਟਰੇ ਹੈ 30 ਆਂਡਿਆਂ ਦੀ। ਆਹ ਦੇਖੋ ਆਸਟ੍ਰੇਲੀਆ ਮੁਰਗੇ ਦੇਖ ਲਓ, ਆਹ ਸੀ, ਆਹ ਮੁਰਗੀ ਆਸਟ੍ਰੇਲੀਆ ਤੇ ਆਹ ਕਲਗੀ ਤਾਂ ਇੱਕੇ ਆ, ਕਲਗੀ ਨਹੀਂ ਬਦਲ ਸਕਿਆ ਕੋਈ ਇਹਨਾਂ ਦੀ। ਨਹੀਂ ਬੀ ਬਹੁਤ ਬਦਲ ਜਾਂਦੇ ਆ ਚੀਜ਼। ਆਹ ਦੇਖੋ, ਆਹ ਆਸਟ੍ਰੇਲੀਆ ਨਾਲੇ ਚੁਗ ਰਿਹਾ ਪੰਜਾਬ ਦੇ ਮੁਰਗਿਆਂ ਦੇ।
ਇਹ ਕੰਮ ਹੁਣ ਨਵੀਂ ਚਲਾਇਆ ਆਪਾਂ ਨੇ, 6 ਕੁ ਮਹੀਨੇ ਹੋਏ ਨੇ ਇਹਨੂੰ। ਚਲੋ ਹੁਣ ਮੁਰਗੀਆਂ ਆਂਡੇ ਦੇਣ ਲੱਗ ਗਈਆਂ, ਸਾਰਾ ਕੁਝ ਸਿਸਟਮ ਚੱਲ ਪਿਆ ਵਧੀਆ।
ਇਹ ਪਿਓਰ ਦੇਸੀ ਹੈ?
ਪਿਓਰ ਦੇਸੀ ਹੈ ਜੀ, RIR ਹੈ ਇਹ।
ਅੱਛਾ, ਓਰੀਜਨਲ ਹੈ?
ਓਰੀਜਨਲ RIR ਹੈ।
ਇੱਕ ਬੇਰੜਾ ਜੇ ਰੱਖ ਲੈਂਦੇ ਨੇ, ਉਹ ਤਾਂ ਨਹੀਂ?
ਨਾ, ਓਰੀਜਨਲ ਹੈ ਬਾਈ, RI ਹੈ, ਸਾਡੀ ਗਾਰੰਟੀ ਹੈ।
ਗਾਰੰਟੀ ਹੈ।
ਗਾਰੰਟੀ ਹੈ। ਖਰਚਾ ਆ ਗਿਆ 8-9 ਲੱਖ ਰੁਪਈਆ ਤਾਂ ਬਿਲਡਿੰਗ ਤੇ।
ਅੱਛਾ।
ਬਾਕੀ 80-90 ਹਜ਼ਾਰ ਦਾ ਇਹ ਚੂਚਾ ਆਇਆ ਸੀ ਉਦੋਂ।
ਠੀਕ ਹੈ।
ਹੁਣ ਤੱਕ ਲਗਭਗ ਇਹ ਤੇ ਲਾ ਲਓ ਵੀ ਹਾਂ, ਲੱਗ ਗਿਆ ਜੀ।
11-12 ਲੱਖ ਰੁਪਇਆ। ਲੱਗ ਗਿਆ। ਕੀ ਹਿਸਾਬ ਕਿਤਾਬ ਦਿੰਦੇ ਹੋ ਜੇ ਕੋਈ ਆਂਡੇ ਲੈਣ ਆਵੇ ਦੇਸੀ, ਬੱਚਿਆਂ ਨੂੰ ਖਵਾਉਣ ਨੂੰ, ਜਿਵੇਂ ਭੁਰਜੀਆਂ ਬੱਚਿਆਂ ਨੂੰ, ਜਿਵੇਂ ਕਿ ਤਾਕਤ ਤਾਂ ਜੇ ਕਹਿ ਦਈਏ ਇਹਨਾਂ ਚੀਜ਼ਾਂ 'ਚ ਹੀ ਰਹਿ ਗਈ ਹੁਣ।
ਹਾਂਜੀ ਹਾਂ, ਆਂਡਾ 15 ਰੁਪਈਆਂ ਦਾ ਆਂਡਾ ਜੀ।
15 ਦਾ ਹੈ।
ਹਾਂਜੀ।
ਜੇ ਟਰੇ ਲੈਂਦਾ ਹੈ?
ਤਾਂ 450 ਦੀ ਟਰੇ ਜੀ।
450 ਦੀ। ਬਿਲਕੁਲ ਜੀ।
ਆਂਡਿਆਂ ਦੀ ਬੈਠੀਆਂ ਨੇ ਉਹ।
ਯਾਨੀ ਕਿ ਆਂਡਿਆਂ ਤੇ ਬੈਠੀਆਂ ਨੇ।
ਹਾਂ, ਉਹ ਆਂਡੇ ਪਏ ਨੇ ਉਹਦੇ।
ਉਹ ਆਂਡੇ ਪਏ ਵੀ ਨੇ ਬਈ। ਕਰ ਦਿਓ ਵੀਡੀਓ ਸ਼ੇਅਰ ਯਾਰ, ਬਾਈਆਂ ਨੇ ਕੰਮ ਛੇੜਿਆ ਹੈ। ਆਪਾਂ ਕਹਿੰਦੇ ਆ ਕਨੈਡਾ ਅਮਰੀਕਾ ਨਾ ਜਾਓ। ਆ ਦੇਖੋ ਆਂਡਿਆਂ ਤੇ ਬੈਠੀਆਂ ਨੇ ਹੁਣ ਇਹ।
ਆਂਡੇ ਦੇਣ।
ਆਂਡੇ ਦਿੱਤੇ ਵੀ ਹੋਏ ਨੇ ਤੁਹਾਡੇ ਸਾਹਮਣੇ।
ਆ ਜਿਹੜੀਆਂ ਸਾਰੀਆਂ ਇਹਦੇ ਅੰਦਰ ਬੈਠੀਆਂ ਨੇ, ਆਂਡੇ ਹੀ ਦੇਣ ਲੱਗ ਰਹੀਆਂ ਨੇ ਹੁਣ।
ਤੁਸੀਂ ਜੇ ਹੁਣ ਕਿਸੇ ਨੇ ਘਰੇ ਮੁਰਗੀਆਂ ਲਿਜਾਣੀਆਂ ਨੇ ਸੋਥੋਂ ਪੰਜ ਚਾਰ, ਤਾਂ ਮੁਰਗੀਆਂ ਦੇ ਵੀ ਦਿੰਦੇ ਹੋ?
ਹਾਂ, ਮੁਰਗੀਆਂ ਦੇ ਦਿੰਦੇ ਆ ਜੀ, ਮੁਰਗਾ ਵੀ ਦੇ ਦਾਂਗੇ ਜੀ।
ਅੱਛਾ।
ਹਾਂ, ਆਂਡੇ ਵਾਲੀਆਂ ਮੁਰਗੀਆਂ ਹੁਣ ਤੁਹਾਡੇ ਸਾਹਮਣੇ ਲੈ ਕੇ ਗਏ ਨੇ ਪੰਜ ਮੁਰਗੀਆਂ ਬੰਦੇ, ਆਂਡੇ ਵਾਲੀ ਮੁਰਗੀ ਵੀ ਦੇ ਦਾਂਗੇ। ਸਾਡੇ ਕੋਲੇ ਇੱਕ 200 ਪੀਸ ਹੋਰ ਹੈ ਜਿਹੜਾ ਹਲੇ ਅੱਜ ਤੋਂ 20 ਕੁ ਦਿਨਾਂ ਨੂੰ ਆਂਡਾ ਦੇਣਾ ਸ਼ੁਰੂ ਕਰੂਗਾ।
ਠੀਕ ਹੈ।
ਉਹਨੂੰ ਆਪਾਂ ਪੱਠ ਕਹਿ ਦਿੰਦੇ ਆ, ਲਾ ਲਓ ਕੁਝ ਵੀ ਲਾ ਲਓ, ਵੀ ਉਹ ਹਲੇ ਦੇਣ ਨਹੀਂ ਲੱਗੀ।
ਠੀਕ ਹੈ।
ਉਹ ਅੱਡ ਲਿਆਂਦਾ 200 ਪੀਸ, ਉਹ ਹਲੇ 20 ਕੁ ਦਿਨਾਂ ਨੂੰ ਆਂਡਾ ਦੇਣ।
ਮੁਰਗੇ ਦਾ ਵਜਨ ਕਿੰਨਾ ਕੁ ਹੈ ਜੇ ਸੋਥੋਂ ਕੋਈ ਲੈ ਕੇ ਜਾਂਦਾ ਹੈ?
ਮੁਰਗੇ ਦਾ ਵਜਨ ਹੈਗਾ ਜੀ 2.5-3 ਕਿਲੋ।
2.5-3 ਕਿਲੋ।
ਹਾਂ, ਬਾਕੀ ਜਿਹੜੇ ਦੂਜੇ ਨੇ ਮੁਰਗੇ ਘੱਟ ਵੀ ਨੇਗੇ ਵਜਨ ਵਾਲੇ।
ਬਲੈਲਰ ਤੇ ਦੇਸੀ ਦਾ ਫਰਕ ਤਾਂ ਫਿਰ ਬਹੁਤ ਜ਼ਿਆਦਾ ਹੈ।
ਦਿਨ ਰਾਤ ਦਾ ਫਰਕ ਹੈ ਜੀ।
ਦਿਨ ਰਾਤ ਦਾ ਫਰਕ ਹੈ।
ਹਾਂਜੀ, ਹਾਂਜੀ।
ਠੀਕ ਹੈ।
ਜਿਹੜਾ ਮੀਟ ਵਾਸਤੇ ਲਿਜਾਣਾ ਹੈ, ਉਹ ਹੈਗਾ 2.5-3 ਕਿਲੋ ਦਾ ਮੁਰਗਾ ਆਪਣੇ ਕੋਲੇ।
ਮੀਟ ਵਾਲਾ 2.5 ਤੋਂ 3 ਕਿਲੋ ਬਹੁਤ ਵਜਨ ਹੁੰਦਾ ਹੈ।
ਹਾਂ, ਮੀਟ ਨਿਕਲੂਗਾ ਜੀ ਉਹਦੇ ਵਿੱਚੋਂ 2.5-3 ਕਿਲੋ।
ਪੱਕੀ ਗਰੰਟੀ ਹੈ?
ਗਰੰਟੀ ਹੈ ਜੀ। 1000 ਰੁਪਏ ਦਾ ਪੀਸ ਦੇ ਦਾਂਗੇ।
1000 ਰੁਪਏ ਦਾ ਪੀਸ 2.5 ਕਿਲੋ ਦਾ ਕਹਿੰਦਾ ਵੀ ਦੇ ਦਾਂਗੇ। ਦੇਖ ਸਕਦੇ ਹੋ ਆਸਟ੍ਰੇਲੀਆ ਵਾਲੇ ਵੀ ਨਾਲੇ ਨੇ। ਸਿਰਾ ਲਾਤੀ ਬਾਈਆਂ ਨੇ ਗੱਲ। ਆਸਟਰਲੋਪ।
ਆਸਟਰਲੋਪ, ਹਾਂ, ਇਹਦਾ ਨਾਮ ਹੈ।
ਆਸਟਰਲੋਪ ਨਾਮ ਹੈ ਇਹਦਾ ਭਾਈ, ਬਲੈਕ ਆਸਟਰਲੋਪ।
ਇਹ ਤਾਂ।
ਜਿਹੜਾ ਆਪਣਾ ਹੈਗਾ ਇਹ ਆਸਟ੍ਰੇਲੀਆ ਵਾਲਾ।
ਇਹਨਾਂ ਨੂੰ ਬਾਹਰੇ ਰੱਖਦੇ ਆ ਜੀ, ਮੱਕੀ ਪਾਉਨੇ ਆਗੇ, ਕਣਕ ਪਾਉਨੇ ਆਗੇ।
ਠੀਕ ਹੈ।
ਕੱਖ ਕੰਡਾ ਫ੍ਰੀ ਰੇਂਜ ਚ ਵੀ ਇਹਨੂੰ ਰੱਖ ਦਿਆਂਗੇ ਅਸੀਂ ਬਾਹਰੇ ਵਿਹੜੇ ਚ, ਸਵੇਰੇ ਸ਼ਾਮ ਡੇਲੀ ਕੱਢਦੇ ਇਹਨਾਂ ਨੂੰ ਬਾਹਰੇ।
ਦੇਸੀ ਮੁਰਗੀਆਂ ਨਹੀਂ ਪੰਜਾਬ 'ਚ ਪਹਿਲਾਂ ਘਰ ਘਰ ਹੁੰਦੀਆਂ ਸੀ। ਕਿਵੇਂ ਲੱਗਿਆ ਇਹ, ਮਿਲੂਗਾ ਹੌਸਲਾ ਪੂਰਾ?
ਹਾਂ ਜੀ, ਦੇਖੋ ਅਜੇ ਨਵਾਂ ਜੀ, ਚਲੋ ਅੱਗੇ ਸਹਿਯੋਗ ਦੇਣਗੇ ਜੀ, ਆਪਾਂ ਨੂੰ ਮਿਲਣਾ ਤਾਂ ਚਾਹੀਦਾ ਜੀ।
ਠੀਕ ਹੈ।
ਹਾਂ ਜੀ।
ਜਿਵੇਂ ਕਹਿ ਦਿੰਦੇ ਨੇ ਜੀ ਬਲੈਲਰ ਤਾਂ ਆਲੂ ਵਰਗਾ ਹੈ।
ਉਹ ਚੀਜ਼ ਦਾ ਤਾਂ ਜੀ ਇਹਦੇ ਨਾਲੋਂ ਬਹੁਤ ਅੰਤਰ ਹੈ ਜੀ।
ਕਿੰਨਾ ਕੁ ਵਜਨ ਹੈ ਜੇ ਕਹਿ ਦਈਏ ਇੱਕ ਮੁਰਗੇ 'ਚ?
ਮੁਰਗਾ ਆਪਣੇ ਕੋਲੇ ਦੋ ਤਿੰਨ ਵੇਟਾਂ ਦਾ ਜੀ।
ਅੱਛਾ।
ਮੁਰਗਾ ਆਪਣੇ ਕੋਲੇ 3.5 ਕਿਲੋ ਦਾ ਵੀ ਹੈ, 2.5 ਕਿਲੋ ਦਾ ਵੀ ਹੈ ਜੀ ਤੇ ਕਿਲੋ 1.5 ਕਿਲੋ ਦਾ ਵੀ ਹੈਗਾ ਜੀ।
ਜਿਹੜਾ ਕੋਈ ਮੁਰਗਾ ਹੁਣ ਸਪੈਸ਼ਲ ਰੱਖਣ ਨੂੰ ਲਿਜਾਣਾ ਜਿਹਨੇ ਆਂਡਿਆਂ ਵਾਸਤੇ, ਉਹ ਕਿੰਨੇ ਕੁ ਦਾ ਹੈ ਗਾਹਾਂ?
ਹਾਂਜੀ। ਉਹ ਹਾਂ ਜੀ, ਉਹ ਹੈਗਾ ਆਪਣੇ ਕੋਲੇ ਘੱਟ ਤੋਂ ਵਜਨ ਵਾਲੀ ਦਿੰਨਾ ਜੀ, ਉਹ ਆਪਣੇ ਕੋਲੇ ਹੈਗਾ 1.5 ਕਿਲੋ ਦਾ ਜੀ ਉਹ।
ਉਹ ਘੱਟ ਵਜਨ ਵਾਲਾ ਹੈ।
ਹਾਂਜੀ, ਹਾਂ।
ਹਾਂ, ਫਿਰ ਬਾਹਲਾ ਹੀ ਵਜਨ ਦੀ ਲੋੜ ਨਹੀਂ ਉਹਦੀ ਤਾਂ।
ਹਾਂਜੀ, ਹਾਂਜੀ, ਜਿਹੜਾ
ਆਸਟ੍ਰੇਲੀਆ ਵਾਲਾ ਇਹਦਾ ਕਿੰਨਾ ਕੁ ਹੁੰਦਾ ਇਹ ਚ?
ਇਹਦਾ ਵਜਨ ਜੀ ਲਗਭਗ ਮੁਰਗੀ ਦਾ ਹੋਊਗਾ 3.5 ਕਿਲੋ, ਮੁਰਗੇ ਦਾ 4.5 ਕਿਲੋ ਜੀ।
ਆਸਟ੍ਰੇਲੀਆ ਵਾਲੇ ਦਾ?
ਹਾਂ ਜੀ, ਇਹ weight ਵੱਧ ਕਰਦਾ ਇਹਦੇ ਨਾਲੋਂ।
ਇਹ ਆਪਣੇ ਜਿਹੜੇ ਇੰਡੀਅਨ ਜਾਂ ਪੰਜਾਬੀ ਮੁਰਗੇ ਨੇ, ਇਹਨਾਂ ਨਾਲੋਂ weight ਵੱਧ ਇਹਦਾ?
ਵੱਧ ਕਰਦਾ ਜੀ, ਹਾਂ।
4.5 ਕਿਲੋ?
ਹਾਂ ਜੀ, ਹਾਂ, 4.5 ਕਿਲੋ ਦਾ ਮੁਰਗਾ ਆਊਗਾ। ਬੱਚੇ ਨੇ ਜੀ ਅਜੇ ਤਾਂ, ਅਜੇ ਮੰਨ ਲਓ 5 ਮਹੀਨਿਆਂ ਦਾ ਹੋਇਆ ਜੀ ਆਪਣਾ।
ਹਜੇ ਤਾਂ 5 ਮਹੀਨੇ ਦੀ ਹੋਇਆ ਹੈ।
ਹਾਂ ਜੀ, ਹਾਂ।
ਇਹਦਾ ਐਡਰੈਸ ਕੀ ਹੈ ਬਾਈ ਜੀ, ਪੂਰਾ ਬੋਲਿਓ।
ਲਾਰਡ ਕ੍ਰਿਸ਼ਨਾ ਕਾਲਜ ਜੀ।
ਲਾਰਡ ਕ੍ਰਿਸ਼ਨਾ ਕਾਲਜ।
ਤੇ ਸੁਨਾਮ ਰੋਡ ਜਿਹੜਾ ਜੀ, ਇਹ ਜਾਖਲ ਨੂੰ ਜਾਂਦਾ ਤੇ ਉੱਪਰ ਹੈ ਜੀ।
ਲਹਿਰਾ ਗਾਗੇ ਨੂੰ ਜਾਂਦੇ ਜਦੋਂ।
ਹਾਂ ਜੀ, ਹਾਂ ਜੀ, ਹਾਂ ਜੀ।
ਠੀਕ ਹੈ। ਸਾਹਮਣੇ ਆ ਗਿਆ ਜੀ ਕਾਲਜ, ਜੇ ਕਹਿ ਦਈਏ ਇੱਧਰ ਆਹ ਰੋਡ ਹੈ ਜਿਹੜਾ ਸਾਹਮਣੇ ਦੇਖ ਰਹੇ ਹੋ, ਮੇਨ ਰੋਡ ਹੈ ਇਹ। ਇੱਧਰ ਸੁਨਾਮ ਹੈ ਤੇ ਇੱਧਰ ਲਹਿਰਾ ਗਾਗਾ ਹੈ। ਗੋਬਿੰਦਗੜ੍ਹ ਪਿੰਡ। Phone number?
62839 ਜੀ।
62839।
88859 ਜੀ।
88859।
ਹਾਂਜੀ।
ਕੌਣ ਕੌਣ ਬੋਲੂਗਾ ਇੱਥੇ?
ਜਰਨੈਲ ਸਿੰਘ ਜੀ।
ਜਰਨੈਲ ਸਿੰਘ ਬੋਲੂਗਾ।
ਇੱਕ ਨੰਬਰ 94630 ਜੀ, 16841 ਜੀ।
94630।
16841 ਜੀ।
16841 ਇਹ ਨੰਬਰ ਹੈ ਬਾਈਆਂ ਨਾਲ। ਕੋਈ ਵੀ ਕਿਸੇ ਤਰ੍ਹਾਂ ਦਾ ਲੈਣਾ ਤਾਂ ਆਸਾਨੀ ਕਿ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਚਾਹੇ ਆਸਟ੍ਰੇਲੀਆ ਵਾਲਾ ਵੀ ਦੇ ਦਿੰਦੇ ਹੋ?
ਹਾਂ ਜੀ, ਉਹ ਵੀ ਦੇ ਦਾਂਗੇ ਜੀ।
ਆਸਟ੍ਰੇਲੀਆ ਵਾਲਾ ਲੈਣਾ ਉਹ ਮਿਲ ਜੂਗਾ, ਕੋਈ ਵੀ ਆਂਡੇ ਵਾਲੀ ਮੁਰਗੀ ਲੈਣੀ ਆ, ਆਂਡੇ ਲੈਣੇ ਨੇ, ਕੁਝ ਵੀ ਲੈਣਾ ਉਹੀ ਮਿਲੂ।
RIR।
RIR ਹੈ। ਇਹ ਦੇਸੀ ਪੰਜਾਬੀ ਕਹਿ ਸਕਦੇ ਇਹਨੂੰ?
ਹਾਂ, ਸਾਰੀ ਪੰਜਾਬੀ ਹੈ ਜੀ ਇਹ ਦੇਸੀ।
ਠੀਕ ਹੈ ਜੀ।
ਮੀਟ ਵਾਲੇ ਮੁਰਗੇ ਨੇ ਜੀ।
ਅੱਛਾ, ਪਰਾਂ ਮੀਟ ਵਾਲੇ ਨੇ ਨਿੱਗਰ, ਉਹ ਵੀ ਦਿਖਾਉਣੇ ਆ ਤੁਹਾਨੂੰ।
ਅੱਡ ਬਣਾਇਆ ਹੋਇਆ।
ਇਹ ਫਿਰ ਇਹ ਕਾਹਦੇ ਵਾਸਤੇ ਰੱਖੀਆਂ ਨੇ ਅੱਡ?
ਇਹ ਹੁਣ ਇਹ ਬਾਅਦ ਚ ਲਿਆਂਦਾ ਜੀ ਬੱਚਾ ਇਹ।
ਛੋਟਾ ਹੈ।
ਛੋਟਾ ਹੈਗਾ ਇਹ, ਆਂਡੇ ਹਲੇ 20-25 ਦਿਨਾਂ ਨੂੰ ਦੇਣ ਲੱਗੂਗੀ।
ਅੱਛਾ, 20-25 ਦਿਨਾਂ ਨੂੰ ਆਂਡੇ ਦੇਣ ਲੱਗੂ।
ਇਹ ਛੋਟੀ ਹੈ।
ਇਹ ਜਿਹੜੇ ਮੁੱਲ ਲੈ ਜਾਂਦੇ ਨੇ, ਤੁਸੀਂ ਇਹ ਚੋਂ ਦਿੰਦੇ ਹੋ?
ਹਾਂ ਜੀ, ਇਹ ਚੋਂ ਲਿਜਾ ਅਗਲਾ, ਚਾਹੇ ਆਂਡੇ ਵਾਲੀ ਲੈ ਜੇ, ਕੋਈ ਮਰਜ਼ੀ ਲੈ ਜੇ ਜੀ।
ਚਾਹੇ ਹੁਣ ਆਂਡੇ ਦੇਣ ਵਾਲੀ ਲੈ ਜੇ।
ਤੁਰਤ ਪੈਰ ਆਂਡੇ ਦੇਣ ਵਾਲੀ ਲੈ ਜੇ, ਚਾਹੇ ਅਗਲਾ ਜੇ ਕਹਿੰਦਾ ਵੀ 20 ਦਿਨਾਂ ਨੂੰ ਆਂਡਾ ਚਾਹੀਦਾ ਤਾਂ ਫਿਰ ਇਹ ਲੈ ਜਾਂਦਾ ਅਗਲਾ।
ਬਾਕੀ ਭਾਈ ਰੇਟ ਆਪਦਾ ਫੋਨ ਨੰਬਰ ਬਾਈਆਂ ਦਾ ਆ ਗਿਆ, ਉਹ ਤੇ ਕਰ ਲਿਓ। ਇਹ ਮੀਟ ਵਾਲੇ।
ਇਹ ਨਿੱਗਰ ਮੁਰਗੇ ਨੇ, 2.5-3 ਕਿਲੋ ਮੀਟ ਨਿਕਲੂਗਾ।
ਅੱਛਾ, 2.5-3 ਕਿਲੋ ਵਾਲੇ ਨੇ ਭਾਈ।
2.5-3 ਕਿਲੋ ਦਾ ਉਹ ਹੈ, 1000 ਰੁਪਏ ਦਾ ਪੀਸ ਦੇ ਦਿੰਦੇ ਆ ਜੀ ਇਹ, 2.5-3 ਕਿਲੋ ਮੀਟ ਦੀ ਗਾਰੰਟੀ ਹੈ।
ਇਹ 1000 ਰੁਪਏ ਦਾ ਬਾਈਆਂ ਨੇ ਰੱਖਿਆ। ਪਿਓਰ ਦੇਸੀ ਹੈ, ਪਿਓਰ ਦੇਸੀ ਦੀ ਗਾਰੰਟੀ ਹੈ ਬਾਈ ਹੈ?
ਹਾਂ, ਦੇਸੀ ਦੀ ਗਾਰੰਟੀ ਹੈ ਬਾਈ।
ਆ ਫੜਿਓ। ਸਕਦੇ ਹੋ ਵੀ ਪਿਓਰ ਦੇਸੀ, ਜਿਹੜੇ ਕਹਿੰਦੇ ਨੇ ਬਲੈਲਰ ਖਾ ਖਾ ਥੱਕ ਗਏ, ਬਾਈਆਂ ਨੇ ਗੋਬਿੰਦਗੜ੍ਹ ਜੇਜੀਆਂ ਦੇਸੀ, ਕੋਈ ਇਹਦੇ ਵਿੱਚ ਬਿਲਕੁਲ ਆਪਾਂ ਕਹਿੰਦੇ ਹਾਂ ਬੇਰੜੀ ਨਸਲ ਜਾਂ ਦੂਜੀ ਬਿਲਕੁਲ ਨਹੀਂ। ਵੀਡੀਓ ਕਰ ਦਿਓ ਸ਼ੇਅਰ ਬਾਈਆਂ ਨੂੰ ਦੱਬ ਕੇ।